ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 5 ਪੋਹ ਦਾ ਇਤਿਹਾਸ। ਇਤਿਹਾਸ ਦੇ ਪੰਨਿਆਂ ਤੇ ਅੱਜ ਦਾ ਦਿਨ ਯਾਨੀ 5 ਪੋਹ ਲਹੂ ਨਾਲ ਲਿਖਿਆ ਗਿਆ ਹੈ। ਇਹ ਉਹ ਦਿਨ ਹੈ ਜਦੋਂ ਦੁਨੀਆ ਨੇ ਦੇਖਿਆ ਕਿ ਇੱਕ ਪਾਸੇ ਸੱਚ ਦਾ ਸੂਰਜ Guru Gobind Singh Ji ਅਤੇ ਦੂਜੇ ਪਾਸੇ ਕਸਮਾਂ ਖਾ ਕੇ ਮੁੱਕਰ ਜਾਣ ਵਾਲਾ ਹਨੇਰਾ। ਸੋ ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਉਸ ਦਿਨ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਸ ਦਿਨ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਅੰਦਰ ਕੀ ਹਾਲਾਤ ਸਨ, ਸਿੰਘ ਭੁੱਖੇ ਭਾਣੇ ਕਿਵੇਂ ਅੰਦਰ ਰਹਿ ਰਹੇ ਸੀ, Guru Gobind Singh Ji ਨੇ ਗੱਡਿਆਂ ਤੇ ਲੱਦ ਕੇ ਕਿਲ੍ਹੇ ਦਾ ਕੂੜਾ ਕਰਕਟ ਕਿਲ੍ਹੇ ਵਿੱਚੋਂ ਸਭ ਤੋਂ ਪਹਿਲਾਂ ਬਾਹਰ ਕਿਉਂ ਕੱਢਿਆ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰਾ 5 ਪੋਹ ਦਾ ਅਣਸੁਣਿਆ ਇਤਿਹਾਸ ਇਸ ਵੀਡੀਓ ਵਿੱਚ 3D ਤਸਵੀਰਾਂ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਸੋ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਿਆਂ ਕਈ ਮਹੀਨੇ ਬੀਤ ਚੁੱਕੇ ਸੀ ਤਾਂ ਉਸ ਦਿਨ ਦੇ ਪਲ-ਪਲ ਦੇ ਇਤਿਹਾਸ ਨੂੰ ਚਲੋ ਮਹਿਸੂਸ ਕਰਦੇ ਹਾਂ। ਸੋ ਆਪਣੀ ਸੁਰਤ ਨੂੰ ਹੁਣ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਅੰਦਰ ਲੈ ਚਲੋ। ਅਨੰਦਗੜ੍ਹ ਦੇ ਕਿਲ੍ਹੇ ਦੇ ਅੰਦਰ 700 ਤੋਂ 1000 ਦੇ ਕਰੀਬ ਬਾਕੀ ਬਚੇ ਹੋਏ ਸਿੰਘ ਸਨ। ਪਿਛਲੇ ਕਈ ਮਹੀਨਿਆਂ ਤੋਂ ਅੰਦਰ ਰਸਦ ਦਾ ਇੱਕ ਦਾਣਾ ਤੱਕ ਨਹੀਂ ਸੀ ਵੜਿਆ, ਕਿਉਂਕਿ ਦੁਸ਼ਮਣ ਫੌਜਾਂ ਨੇ ਅਨੰਦਪੁਰ ਦੇ ਕਿਲ੍ਹੇ ਨੂੰ ਚਾਰੋਂ ਤਰਫੋਂ ਘੇਰਿਆ ਹੋਇਆ ਸੀ ਅਤੇ ਆਪਣੀਆਂ ਛਾਉਣੀਆਂ ਪਾ ਕੇ ਕਈ ਮਹੀਨਿਆਂ ਤੋਂ ਉਹ ਕਿਲ੍ਹੇ ਦੀ ਨਿਗਰਾਨੀ ਵਿੱਚ ਬੈਠੇ ਸਨ। ਨਾ ਤਾਂ ਕੋਈ ਕਿਲ੍ਹੇ ਦੇ ਅੰਦਰ ਜਾ ਸਕਦਾ ਸੀ ਅਤੇ ਨਾ ਹੀ ਕੋਈ ਕਿਲ੍ਹੇ ਤੋਂ ਬਾਹਰ ਆ ਸਕਦਾ ਸੀ। ਸੋ ਸਿੰਘਾਂ ਦੀ ਇਹ ਹਾਲਾਤ ਸੀ ਕਿ ਚਿਹਰੇ ਹੱਡੀਆਂ ਨਾਲ ਮਿਲੇ ਹੋਏ ਸਨ। ਕਮਜ਼ੋਰੀ ਕਾਰਨ ਸਿੰਘ ਬਿਮਾਰ ਹੋ ਰਹੇ ਸੀ, ਕਈ ਸਿੰਘ ਬਿਮਾਰੀਆਂ ਕਾਰਨ ਮਰ ਰਹੇ ਸੀ, ਪਰ ਅੱਖਾਂ ਵਿੱਚੋਂ ਅਜੇ ਵੀ ਗੁਰੂ ਦਾ ਪਿਆਰ ਚਮਕ ਰਿਹਾ ਸੀ। ਜਦੋਂ ਭੁੱਖ ਬਰਦਾਸ਼ਤ ਤੋਂ ਬਾਹਰ ਹੋ ਗਈ ਤਾਂ ਸਿੰਘ ਦਰਖਤ ਦੇ ਪੱਤੇ ਉਬਾਲ ਕੇ ਪੀਂਦੇ, ਛੋਲਿਆਂ ਦੇ ਕੁਝ ਦਾਣਿਆਂ ਨਾਲ ਦਿਨ ਕੱਟੇ ਜਾਂਦੇ। ਹਰ ਸਿੰਘ ਇਹਨਾਂ ਛੋਲਿਆਂ ਅਤੇ ਰੁੱਖਾਂ ਦੇ ਪੱਤਿਆਂ ਨੂੰ ਵੀ ਅਕਾਲ ਪੁਰਖ ਦਾ ਸ਼ੁਕਰ ਕਰਕੇ ਖਾਂਦੇ। ਘੋੜੇ ਵੀ ਘਾਹ ਨਾ ਮਿਲਣ ਕਾਰਨ ਸ਼ਹੀਦ ਹੋ ਗਏ। ਇੱਥੋਂ ਤੱਕ ਕਿ ਗੁਰੂ ਸਾਹਿਬ ਦਾ ਲਾਡਲਾ ਪ੍ਰਸ਼ਾਦੀ ਹਾਥੀ ਵੀ ਇਸੇ ਭੁੱਖ ਦੀ ਭੇਟ ਚੜ੍ਹ ਗਿਆ। ਹਾਲਾਤ ਤਾਂ ਇੰਨੇ ਬੁਰੇ ਹੋ ਚੁੱਕੇ ਸੀ ਕਿ ਰਾਸ਼ਨ ਦੇ ਬਾਅਦ ਹੁਣ ਕਿਲ੍ਹੇ ਅੰਦਰ ਆਉਣ ਵਾਲੇ ਪਾਣੀ ਨੂੰ ਵੀ ਦੁਸ਼ਮਣ ਦੀ ਫੌਜ ਨੇ ਬੰਦ ਕਰ ਦਿੱਤਾ ਸੀ। ਬਾਹਰੋਂ ਪਾਣੀ ਲਿਆਉਣਾ ਹੁਣ ਮੌਤ ਦੇ ਬਰਾਬਰ ਸੀ। ਜੇਕਰ ਕੋਈ ਪਾਣੀ ਲਈ ਚਾਰ ਸਿੰਘ ਬਾਹਰ ਵੀ ਨਿਕਲਦੇ ਤਾਂ ਸਿਰਫ ਦੋ ਹੀ ਵਾਪਸ ਮੁੜਦੇ। ਪਰ ਕੁਰਬਾਨ ਜਾਈਏ ਉਹਨਾਂ ਸੂਰਮਿਆਂ ਤੋਂ ਜਿਨ੍ਹਾਂ ਨੇ ਇੰਨੀ ਤੰਗੀ ਵਿੱਚ ਵੀ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਛੱਡਣੇ ਨਹੀਂ ਭੁੱਲੇ। ਦੂਜੇ ਪਾਸੇ ਕਿਲ੍ਹੇ ਦੇ ਬਾਹਰ ਲੱਖਾਂ ਦਾ ਘੇਰਾ ਪਾਈ ਬੈਠੀ ਮੁਗਲ ਫੌਜ ਅਤੇ ਪਹਾੜੀ ਰਾਜੇ ਵੀ ਅੱਕ ਚੁੱਕੇ ਸਨ। ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਸਿੰਘ ਭੁੱਖੇ ਰਹਿ ਕੇ ਵੀ ਮਰ ਰਹੇ ਆ, ਪਰ ਇਹ ਗੋਡੇ ਕਿਉਂ ਨਹੀਂ ਟੇਕ ਰਹੇ, ਕਿਉਂਕਿ ਸਿੰਘਾਂ ਦੀ ਫੌਜ ਤਾਂ ਗੁਰੂ ਦੇ ਆਸਰੇ ਬੈਠੀ ਸੀ, ਜੋ ਗੁਰੂ ਤੇ ਪੂਰਨ ਵਿਸ਼ਵਾਸ ਰੱਖਦੀ ਸੀ। ਪਰ ਦੁਸ਼ਮਣ ਫੌਜ ਤਨਖਾਹਾਂ ਤੱਕ ਹੀ ਸੀਮਤ ਸਨ। ਉਹਨਾਂ ਨੂੰ ਦੇਸ਼ ਜਾਂ ਬਾਦਸ਼ਾਹ ਨਾਲ ਤਨਖਾਹਾਂ ਤੱਕ ਹੀ ਮਤਲਬ ਸੀ। ਸੋ ਕੁਝ ਦੁਸ਼ਮਣ ਫੌਜ ਤਾਂ ਪਰਿਵਾਰਾਂ ਦੇ ਮੋਹ ਕਾਰਨ ਵਾਪਸ ਜਾਣ ਲਈ ਵੀ ਕਾਹਲੀ ਸੀ। ਸੋ ਫੌਜ ਦੇ ਟੁੱਟਦੇ ਮਨੋਬਲ ਨੂੰ ਦੇਖਦੇ ਹੋਏ ਫਿਰ ਦੁਸ਼ਮਣ ਨੇ ਇੱਕ ਨੀਚ ਚਾਲ ਚੱਲੀ। 5 ਪੋਹ ਦੇ ਦਿਨ ਦੁਸ਼ਮਣ ਨੇ ਆਪਣੇ ਸਭ ਤੋਂ ਭਰੋਸੇਮੰਦ ਸਿਪਾਹੀਆਂ ਨੂੰ ਕਿਲ੍ਹੇ ਅੰਦਰ Guru Gobind Singh Ji ਨਾਲ ਗੱਲਬਾਤ ਕਰਨ ਲਈ ਭੇਜਿਆ।
ਪਹਾੜੀ ਰਾਜਿਆਂ ਨੇ ਆਟੇ ਦੀ ਗਊ ਬਣਾ ਕੇ ਆਪਣੇ ਸਭ ਤੋਂ ਪਵਿੱਤਰ ਦੇਵੀ ਦੇਵਤਿਆਂ ਦੀਆਂ ਕਸਮਾਂ ਖਾਧੀਆਂ। ਮੁਗਲ ਜਰਨੈਲਾਂ ਨੇ ਕੁਰਾਨ ਸ਼ਰੀਫ ਤੇ ਹੱਥ ਰੱਖ ਕੇ ਲਿਖ ਕੇ ਭੇਜਿਆ ਕਿ ਗੁਰੂ ਸਾਹਿਬ, ਅਸੀਂ ਜੰਗ ਤੋਂ ਤੰਗ ਹਾਂ, ਤੁਸੀਂ ਇੱਕ ਵਾਰ ਕਿਲ੍ਹਾ ਖਾਲੀ ਕਰ ਦਿਓ, ਅਸੀਂ ਵਾਅਦਾ ਕਰਦੇ ਹਾਂ ਕਿ ਕੋਈ ਤੁਹਾਡਾ ਪਿੱਛਾ ਨਹੀਂ ਕਰੇਗਾ, ਤੁਹਾਨੂੰ ਸੁਰੱਖਿਅਤ ਥਾਂ ਤੇ ਜਾਣ ਦਿੱਤਾ ਜਾਏਗਾ ਅਤੇ ਸਾਡੀ ਵੀ ਇੱਜ਼ਤ ਬਣੀ ਰਹੇਗੀ ਅਤੇ ਤੁਸੀਂ ਵੀ ਕੁਝ ਸਮਾਂ ਪਾ ਕੇ ਭਾਵੇਂ ਅਨੰਦਪੁਰ ਵਾਪਸ ਆ ਜਾਣਾ। ਉਹਨਾਂ ਦੀ ਇਹ ਨੀਤੀ ਗੁਰੂ ਜੀ ਨੂੰ ਡਰਾਉਣ ਦੀ ਨਹੀਂ, ਸਗੋਂ ਉਹਨਾਂ ਨੂੰ ਭਰਮਾ ਕੇ ਬਾਹਰ ਕੱਢਣ ਦੀ ਸੀ, ਤਾਂ ਜੋ ਉਹ ਆਪਣੀ ਸ਼ਰਮਿੰਦਗੀ ਮਿਟਾ ਸਕਣ। Guru Gobind Singh Ji ਵੀ ਜਾਣਦੇ ਸਨ ਕਿ ਇਹ ਕਸਮਾਂ ਸਿਰਫ ਜ਼ੁਬਾਨੀ ਹਨ ਅਤੇ ਇਹ ਰਾਜਨੀਤਿਕ ਚਾਲਾਂ ਹਨ। ਉਹਨਾਂ ਨੇ ਸਿੰਘਾਂ ਨੂੰ ਸਮਝਾਇਆ, ਸਿੱਖੋ, ਇਹ ਦੁਸ਼ਮਣ ਫੌਜ ਪੱਥਰ ਦਿਲ ਹੈ, ਇਹ ਕਿਸੇ ਵੀ ਸਮੇਂ ਧੋਖਾ ਦੇ ਸਕਦੇ ਹਨ। ਇਹਨਾਂ ਮੱਕਾਰ ਤੇ ਧੋਖੇਬਾਜ਼ ਮੁਗਲ ਤੇ ਪਹਾੜੀ ਰਾਜਿਆਂ ਤੇ ਭਰੋਸਾ ਨਾ ਕਰੋ। ਪਰ ਸਿੰਘ ਗੁਰੂ ਸਾਹਿਬ ਦੀ ਦੂਰ ਅੰਦੇਸ਼ੀ ਨੂੰ ਸਮਝ ਨਾ ਸਕੇ। ਸੋ ਜਦੋਂ ਸਿੰਘਾਂ ਅਤੇ ਮਾਤਾ ਗੁਜਰੀ ਜੀ ਨੇ ਗੁਰੂ ਸਾਹਿਬ ਨੂੰ ਵਾਰ-ਵਾਰ ਬੇਨਤੀ ਕੀਤੀ ਤਾਂ ਗੁਰੂ ਸਾਹਿਬ ਨੇ ਦੁਸ਼ਮਣ ਦਾ ਪਰਦਾਫਾਸ਼ ਕਰਨ ਲਈ ਇੱਕ ਕੌਤਕ ਵਰਤਾਇਆ। ਉਹਨਾਂ ਨੇ ਇੱਕ ਵਿਉਂਤ ਬਣਾਈ ਅਤੇ ਆਪਣੇ ਕੁਝ ਸਿੰਘਾਂ ਨੂੰ ਹੁਕਮ ਦਿੱਤਾ ਕਿ 500 ਬੈਲ ਗੱਡੀਆਂ ਤਿਆਰ ਕੀਤੀਆਂ ਜਾਣ ਅਤੇ ਉਹਦੇ ਵਿੱਚ ਖਜ਼ਾਨਾ ਲੱਦ ਕੇ ਕਿਲ੍ਹੇ ਤੋਂ ਬਾਹਰ ਭੇਜੋ। ਅਸਲ ਵਿੱਚ ਇਹ ਅਸਲੀ ਖਜ਼ਾਨਾ ਨਹੀਂ, ਬਲਕਿ ਕੂੜਾ ਕਰਕਟ, ਪੁਰਾਣੇ ਮਿੱਟੀ ਦੇ ਟੁੱਟੇ ਬਰਤਨ ਅਤੇ ਹੱਡੀਆਂ ਸਨ। ਸੋ ਸਿੰਘਾਂ ਨੇ ਉਸੇ ਤਰ੍ਹਾਂ ਕਿਲ੍ਹੇ ਦਾ ਸਾਰਾ ਕੂੜਾ, ਟੁੱਟੀਆਂ ਜੁੱਤੀਆਂ, ਪੁਰਾਣੇ ਕੱਪੜੇ, ਟੁੱਟੇ ਹੋਏ ਮਿੱਟੀ ਦੇ ਬਰਤਨ ਅਤੇ ਮਰੇ ਹੋਏ ਪਸ਼ੂਆਂ ਦੀਆਂ ਹੱਡੀਆਂ ਬੋਰੀਆਂ ਵਿੱਚ ਭਰ ਕੇ ਗੱਡਿਆਂ ਤੇ ਲੱਦ ਦਿੱਤੀਆਂ ਅਤੇ ਇਹਨਾਂ ਗੱਡਿਆਂ ਦੇ ਉੱਪਰ ਕੀਮਤੀ ਰੇਸ਼ਮੀ ਕੱਪੜੇ ਪਾ ਦਿੱਤੇ, ਤਾਂ ਜੋ ਦੇਖਣ ਨੂੰ ਇਹ ਬੈਲ ਗੱਡੀਆਂ ਦਾ ਕਾਫਲਾ ਕੋਈ ਸ਼ਾਹੀ ਖਜ਼ਾਨੇ ਦਾ ਕਾਫਲਾ ਲੱਗੇ। ਸੋ ਜਿਵੇਂ ਹੀ 5 ਪੋਹ ਦੀ ਰਾਤ ਨੂੰ ਇਹ ਕਾਫਲਾ ਬਾਹਰ ਨਿਕਲਿਆ, ਦੁਸ਼ਮਣ ਆਪਣੀਆਂ ਸਾਰੀਆਂ ਕਸਮਾਂ, ਅੱਲਾ ਅਤੇ ਗਊ ਦੀ ਸਹੁੰ ਭੁੱਲ ਕੇ ਇਸ ਕਾਫਲੇ ਨੂੰ ਖਜ਼ਾਨਾ ਸਮਝ ਕੇ ਲੁੱਟਣ ਲਈ ਟੁੱਟ ਪਿਆ। ਜਦੋਂ ਸਵੇਰੇ ਉਹਨਾਂ ਨੇ ਬੋਰੀਆਂ ਖੋਲ੍ਹੀਆਂ ਤਾਂ ਅੰਦਰੋਂ ਗੰਦਗੀ ਨਿਕਲੀ। ਦੁਸ਼ਮਣ ਪੂਰੀ ਦੁਨੀਆ ਦੇ ਸਾਹਮਣੇ ਸ਼ਰਮਸ਼ਾਰ ਹੋ ਗਿਆ ਅਤੇ ਉਹਨਾਂ ਦੀ ਬੇਈਮਾਨੀ ਸਾਬਤ ਹੋ ਚੁੱਕੀ ਸੀ। ਸੋ ਇਸ ਤੋਂ ਬਾਅਦ ਦੁਬਾਰਾ ਗੁਰੂ ਸਾਹਿਬ ਕੋਲ ਸੁਨੇਹੇ ਭੇਜੇ ਗਏ ਅਤੇ ਦੁਸ਼ਮਣ ਨੇ ਕਈ ਬਹਾਨੇ ਅਤੇ ਕਹਾਣੀਆਂ ਬਣਾਈਆਂ। ਇਸ ਵਾਰ ਔਰੰਗਜ਼ੇਬ ਨੇ ਖੁਦ ਕੁਰਾਨ ਤੇ ਦਸਤਖਤ ਕਰਕੇ ਭੇਜੇ ਸਨ। ਸਿੰਘਾਂ ਦੀ ਹਾਲਤ ਦੇਖ ਕੇ ਗੁਰੂ ਸਾਹਿਬ ਨੇ ਇੱਕ ਵਾਰ ਫਿਰ ਪੁੱਛਿਆ, ਸਿੱਖੋ, ਜੇ ਤੁਸੀਂ ਸਿਰਫ ਕੁਝ ਦਿਨ ਹੋਰ ਰੁਕ ਜਾਵੋ ਤਾਂ ਇਤਿਹਾਸ ਕੁਝ ਹੋਰ ਹੋਏਗਾ, ਤੁਸੀਂ ਦੁਨੀਆ ਤੇ ਰਾਜ ਕਰੋਗੇ। ਪਰ ਕੁਝ ਸਿੱਖ ਬੇਸਬਰ ਹੋ ਗਏ। ਉਹਨਾਂ ਨੇ ਬੇਦਾਵਾ ਲਿਖਣ ਤੱਕ ਦੀ ਗੱਲ ਕਹਿ ਦਿੱਤੀ। ਗੁਰੂ ਸਾਹਿਬ ਨੇ ਕਿਹਾ, ਸ਼ਹੀਦੀਆਂ ਤਾਂ ਹੋਣੀਆਂ ਹੀ ਹਨ, ਚਾਹੇ ਅੱਜ ਹੋਣ ਚਾਹੇ ਕੱਲ੍ਹ। ਸੋ ਗੁਰੂ ਸਾਹਿਬ ਨੇ ਆਪਣੇ ਸਿੱਖਾਂ ਦੀ ਗੱਲ ਮੰਨ ਲਈ ਅਤੇ ਕਿਲ੍ਹਾ ਛੱਡਣ ਲਈ ਹਾਮੀ ਭਰ ਦਿੱਤੀ। ਕਿਲ੍ਹਾ ਛੱਡਣ ਸਮੇਂ ਕੀ ਕੀ ਤਿਆਰੀਆਂ ਕੀਤੀਆਂ ਗਈਆਂ, ਖਜ਼ਾਨੇ ਅਤੇ ਇਤਿਹਾਸਕ ਤੋਪਾਂ ਨੂੰ ਕਿਵੇਂ ਦਰਿਆ ਵਿੱਚ ਰੋੜ੍ਹਿਆ ਗਿਆ, ਇਸ ਬਾਰੇ ਅਸੀਂ ਪਹਿਲਾਂ ਇਸ ਵੀਡੀਓ ਵਿੱਚ ਗੱਲ ਕੀਤੀ ਆ। ਸੋ ਉਸ ਬਾਰੇ ਹੁਣ ਆਪਾਂ ਗੱਲ ਨਹੀਂ ਕਰਾਂਗੇ, ਤੁਸੀਂ ਉਹ ਵੀਡੀਓ ਨੂੰ ਜ਼ਰੂਰ ਬਾਅਦ ਵਿੱਚ ਦੇਖ ਲਿਓ। ਸੋ ਅਖੀਰ 5 ਪੋਹ ਦੀ ਉਸ ਸ਼ਾਮ ਨੂੰ ਇਹ ਫੈਸਲਾ ਹੋਇਆ ਕਿ ਅੱਧੀ ਰਾਤ ਤੋਂ ਬਾਅਦ Anandpur ਸਾਹਿਬ ਨੂੰ ਸਦਾ ਲਈ ਅਲਵਿਦਾ ਕਹਿ ਦਿੱਤਾ ਜਾਏਗਾ।
ਸੋ 5 ਪੋਹ ਦੀ ਉਹ ਸ਼ਾਮ ਬਹੁਤ ਭਾਰੀ ਸੀ। ਇੱਕ ਪਾਸੇ ਸਿੰਘ ਆਪਣੇ ਸ਼ਸਤਰ ਤਿਆਰ ਕਰ ਰਹੇ ਸਨ ਅਤੇ ਹਰ ਇੱਕ ਕਾਫਲੇ ਦੇ ਸੰਬੰਧੀ ਰਣਨੀਤੀ ਬਣਾਈ ਜਾ ਰਹੀ ਸੀ ਤੇ ਹਰ ਇੱਕ ਸਿੰਘ ਭਾਵੁਕ ਸੀ। ਦੂਜੇ ਪਾਸੇ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਤਿਆਰ ਕਰ ਰਹੇ ਸੀ। ਗੁਰੂ ਸਾਹਿਬ ਨੇ ਅਨੰਦਪੁਰ ਦੀ ਧਰਤੀ ਨੂੰ ਆਖਰੀ ਵਾਰ ਨਿਹਾਰਿਆ ਅਤੇ 5 ਪੋਹ ਦੇ ਦਿਨ ਅਨੰਦਪੁਰ ਸਾਹਿਬ ਦੀਆਂ ਗਲੀਆਂ ਵਿੱਚ ਇੱਕ ਆਖਰੀ ਗੇੜਾ ਲਗਾਇਆ, ਜਿਸ ਬਾਰੇ ਆਪਾਂ ਇਸ ਵੀਡੀਓ ਵਿੱਚ ਗੱਲ ਕੀਤੀ ਸੀ। ਸੋ 5 ਪੋਹ ਦਾ ਇਹ ਉਹ ਦਿਨ ਸੀ ਜਿਸ ਨੇ ਪਰਿਵਾਰ ਵਿਛੋੜੇ ਦੀ ਨੀਂਹ ਰੱਖੀ। ਸੋ ਅੱਜ ਜਦੋਂ ਅਸੀਂ 5 ਪੋਹ ਦੇ ਦਿਨ ਨੂੰ ਯਾਦ ਕਰਦੇ ਹਾਂ ਤਾਂ ਸਾਨੂੰ ਯਾਦ ਰੱਖਣਾ ਚਾਹੀਦਾ ਕਿ ਸਾਡੇ ਪੁਰਖਿਆਂ ਨੇ ਕਿੰਨੀ ਭੁੱਖ ਅਤੇ ਕਿੰਨੇ ਧੋਖੇ ਸਹਿ ਕੇ ਸਾਨੂੰ ਇਹ ਸਿੱਖੀ ਦਿੱਤੀ ਹੈ। ਸੋ ਅਗਲੀ ਵੀਡੀਓ ਵਿੱਚ ਅਸੀਂ ਸਾਂਝਾ ਕਰਾਂਗੇ 6 ਪੋਹ ਦੀ ਉਹ ਖੌਫਨਾਕ ਰਾਤ ਜਦੋਂ ਸਰਸਾ ਨਦੀ ਦੇ ਕੰਢੇ ਕਹਿਰ ਵਰਤਿਆ। ਸੋ 6 ਪੋਹ ਅਤੇ ਬਾਕੀ ਆਉਣ ਵਾਲੇ ਹੋਰ ਦਿਨਾਂ ਦੇ ਇਤਿਹਾਸ ਲਈ ਵੀ ਇਸ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਵੋ ਤਾਂ ਜੋ ਉਹ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਇਸ ਤੋਂ ਇਲਾਵਾ ਵੀਡੀਓ ਨੂੰ ਲਾਈਕ ਅਤੇ ਸਭ ਸੰਗਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਸ ਇਤਿਹਾਸ ਦੀ ਹਰ ਇੱਕ ਸੰਗਤ ਨੂੰ ਜਾਣਕਾਰੀ ਹੋਵੇ। ਸੋ ਮਿਲਦੇ ਹਾਂ ਕਿਸੇ ਹੋਰ ਅਜਿਹੀ ਇਤਿਹਾਸਕ ਵੀਡੀਓ ਦੇ ਨਾਲ। ਧੰਨਵਾਦ।